ਸਿਆਸਤ ਦੀਆਂ ਪੀੜ੍ਹੀਆਂ ਨੂੰ ਜੇਕਰ ਫਰੋਲੀਏ, ਖੰਗੋਲੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਬਗਾਵਤਾਂ ਸਾਹਮਣੇ ਆਉਂਦੀਆਂ ਨੇ। ਖੈਰ, ਬਾਗੀ ਹੋਣਾ, ਬਗਾਵਤ ਕਰਨੀ, ਰਾਜਾਸ਼ਾਹੀ ਦੇ ਵਿੱਚ ਵੱਖਰਾ ਸਟਾਈਲ ਸੀਗਾ। ਵੱਡੇ ਪੱਧਰ ਉੱਤੇ ਹਮਲੇ ਹੁੰਦੇ ਸੀ ਇੱਕ ਰਾਜਾ ਦੂਜੇ ਰਾਜੇ ਉੱਤੇ, ਬਹੁਤ ਕੁਝ ਨੁਕਸਾਨ ਹੁੰਦਾ ਸੀ, ਜਿਹਦੇ ਵਿੱਚ ਫੌਜਾਂ ਦਾ ਨੁਕਸਾਨ, ਘੋੜਿਆਂ ਦਾ, ਊਠਾਂ ਦਾ ਤੇ ਵੱਡੀ ਗਿਣਤੀ ਦੇ ਵਿੱਚ ਮਨੁੱਖਤਾ ਦਾ ਖੂਨ ਵੀ ਵਹਿ ਜਾਂਦਾ ਸੀ। ਪਰ ਰਾਜਾਸ਼ਾਹੀ ਤੋਂ ਬਾਅਦ ਜੇਕਰ ਡੈਮੋਕ੍ਰੇਸੀ ਦੇ ਵਿੱਚ, ਅਜੋਕੇ ਯੁੱਗ ਦੇ ਵਿੱਚ ਗੱਲ ਕਰ ਲਈਏ ਸਿਆਸੀ ਲਿਹਾਜ਼ ਦੀਆਂ ਬਗਾਵਤਾਂ ਦੀ, ਤਾਂ ਉਹਦਾ ਇੱਕ ਵੱਖਰਾ ਹੀ ਮੁਹਾਂਦਰਾ ਵੇਖਣ ਨੂੰ ਸਾਹਮਣੇ ਆਉਂਦਾ ਹੈ। ਇਹਨਾਂ ਸਿਆਸੀ ਬਗਾਵਤਾਂ ਦੇ ਵਿੱਚ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਸਿਆਸੀ ਤੌਰ ਤੇ ਵੱਡੇ ਪੱਧਰ ਉੱਤੇ ਬਗਾਵਤਾਂ ਦਾ ਜਿਹੜਾ ਮੁੱਢ ਬੱਝਿਆ, ਉਹ ਉਹਦਾ ਜ਼ਿਕਰ ਪਟਿਆਲਾ ਦਾ ਮੋਟੇ ਤੌਰ ਤੇ ਆਉਂਦਾ ਹੈ। ਕਹਿਣ ਦਾ ਭਾਵ ਕਿ ਪੰਜਾਬ ਦੀਆਂ ਸਿਆਸੀ ਲਿਹਾਜ਼ ਦੀਆਂ ਬਗਾਵਤਾਂ ਦੇ ਵਿੱਚ ਪਟਿਆਲੇ ਦੀ ਧਰਤੀ ਮੋਹਰੀ ਰਹੀ ਹੈ। ਬਹੁਤ ਦੂਰ ਨਾ ਜਾਈਏ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਲੈ ਕੇ ਅੱਜ ਹਰਮੀਤ ਸਿੰਘ ਪਠਾਣਮਾਜਰਾ ਤੱਕ। ਖੈਰ, ਅੱਜ ਦੀ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਿਆਸੀ ਲਿਹਾਜ਼ ਦੀ ਗੱਲ ਕਰ ਰਹੇ ਹਾਂ ਤੇ ਸਿਆਸੀ ਲਿਹਾਜ਼ ਲਿਹਾਜ਼ ਦੀਆਂ ਬਗਾਵਤਾਂ ਦਾ ਵਰਕਾ ਫਰੋਲ ਰਹੇ ਹਾਂ। ਅਜਿਹੇ ਦੌਰਾਨ ਪੰਜਾਬ ਦੀ ਜੇਕਰ ਗੱਲ ਕਰ ਲਈਏ, ਰਾਜਾਸ਼ਾਹੀ ਨੂੰ ਬਹੁਤ ਪਿੱਛੇ ਛੱਡ ਕੇ ਅੱਜ ਦੇ ਡੈਮੋਕ੍ਰੇਸੀ ਲਿਹਾਜ਼ ਲਿਹਾਜ਼ ਦੇ ਉੱਤੇ ਆ ਕੇ, ਖਾਸ ਕਰਕੇ ਅਜੋਕੇ ਇਹਨਾਂ ਦਹਾਕਿਆਂ ਦੌਰਾਨ, ਤਾਂ ਸਿਆਸੀ ਪੱਧਰ ਦੀਆਂ ਬਗਾਵਤਾਂ ਦੇ ਵਿੱਚ ਪਟਿਆਲਾ ਮੋਹਰੀ ਰਿਹਾ ਹੈ, ਪਟਿਆਲੇ ਦਾ ਵੱਡੇ ਪੱਧਰ ਤੇ ਜ਼ਿਕਰ ਰਿਹਾ ਹੈ। ਅਜਿਹੇ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਬਹੁਤ ਦੂਰ ਨਾ ਜਾਈਏ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਿਤ ਧਿਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਤੇ ਉਸ ਤੋਂ ਬਾਅਦ ਵਿੱਚ ਬਹੁਤ ਸਾਰਾ ਹੋਰ ਬਾਗੀ ਜਿਹੜਾ ਤੇਵਰ ਦਾ ਵੱਡਾ ਭਰਿਆ ਪਿਆ, ਵਰਕਿਆਂ ਦੇ ਵਰਕੇ ਕਹਿ ਸਕਦੇ ਆ, ਤੇ ਹੁਣ ਹਰਮੀਤ ਸਿੰਘ ਪਠਾਣਮਾਜਰਾ ਤੱਕ, ਕਿਉਂਕਿ ਇਹਨਾਂ ਨੇ ਵੀ ਸਥਾਪਿਤ ਇੱਕ ਹੁਕਮਰਾਨ ਧਿਰ ਆਪਣੀ ਪਾਰਟੀ ਦੇ ਖਿਲਾਫ, ਆਪਣੀ ਸਰਕਾਰ ਦੇ ਖਿਲਾਫ ਵੱਡੇ ਪੱਧਰ ਉੱਤੇ ਬਗਾਵਤ ਦਾ ਬਿਗਲ ਵਜਾਇਆ। ਲੰਘੇ ਦੋ ਦਿਨ ਤੋਂ ਇਹ ਵੱਡੇ ਪੱਧਰ ਉੱਤੇ ਪੰਜਾਬ ਦੇ ਵਿੱਚ ਚਰਚਾ ਹੈ ਤੇ ਇਸ ਚਰਚਾ ਦੇ ਵਿੱਚ ਹੀ ਬਾਗੀਆਂ ਦੇ ਸ਼ਹਿਰ ਵਜੋਂ ਪਟਿਆਲਾ ਇੱਕ ਵਾਰ ਫਿਰ ਜ਼ਿਕਰ ਦੇ ਵਿੱਚ ਆਇਆ। ਤੇ ਵੱਡੀ ਗੱਲ ਡਾਕਟਰ ਸਾਹਿਬ, ਇਸ ਮੈਟਰ ਨੂੰ ਜੇਕਰ ਹੋਰ ਖੰਗੋਲੀਏ ਤਾਂ ਪਟਿਆਲਾ ਦੇ ਇਰਦ ਗਿਰਦ ਜਿਹੜੇ ਵੀ ਆਗੂਆਂ ਨੇ ਸਮੇਂ-ਸਮੇਂ ਬਗਾਵਤਾਂ ਕੀਤੀਆਂ ਨੇ, ਬਾਗੀ ਬਣਿਆ, ਤਾਂ ਉਹ ਅੱਗੇ ਜਾ ਕੇ ਵੱਡੇ ਸਮਰੱਥ, ਕਾਬਲ ਤੇ ਧਾਕੜ ਲੀਡਰ ਜ਼ਰੂਰ ਬਣਿਆ। ਖੈਰ ਡਾਕਟਰ ਸਾਹਿਬ, ਅਗਲਾ ਵਰਕਾ ਫਰੋਲੋ ਤੁਸੀਂ ਹੁਣ ਜੀ।
ਨਾ ਭਿੰਡਰ ਸਾਹਿਬ, ਤੁਸੀਂ ਸਿਆਸਤ ਸਿਆਸਤ ਦੇ ਵਿੱਚ ਬਗਾਵਤਾਂ ਦੀ ਗੱਲ ਕੀਤੀ ਹੈ, ਬੜੀ ਦਿਲਚਸਪ ਗੱਲ ਹੈ। ਜਿਵੇਂ ਕਿ ਭਾਈ ਪਿਛਲੇ ਸਮੇਂ ਦੇ ਵਿੱਚ ਰਾਜਾਸ਼ਾਹੀ ਦੇ ਵਿੱਚ ਤਾਂ ਇਹੀ ਹੁੰਦਾ ਸੀ ਵੀ ਰਾਜੇ ਦੇ ਘਰ ਜਿਹੜਾ ਕੋਈ ਪੁੱਤਰ ਜੰਮਦਾ ਉਹਨੂੰ ਜਾਂ ਤਖਤ ਜਾਂ ਤਖਤਾ ਮਿਲਦਾ ਸੀਗਾ। ਬਾਦਸ਼ਾਹ ਦੇ ਘਰ ਦੇ ਵਿੱਚ ਜੇ ਕੋਈ ਹੋਇਆ, ਜਿਸ ਤਰ੍ਹਾਂ ਆਪਾਂ ਮੁਗਲ ਸਲਤਨਤ ਦੇਖ ਲਈਏ ਜਾਂ ਉਹ ਤੋਂ ਬਾਅਦ ਦੀਆਂ ਵੀ, ਉਹ ਉਹ ਵੱਖਰੀ ਗੱਲ ਹੈ ਕਿ ਉਹਦੇ ਵਿੱਚ ਜਾਂ ਤਾਂ ਫਿਰ ਤਖਤ ਤੇ ਬਹਿੰਦਾ ਸੀ ਜਾਂ ਫਿਰ ਉਹਨੂੰ ਤਖਤਾ ਜਾਂ ਉਹਦਾ ਮੌਤ ਦਾ ਵੀ ਉਹ ਇਸ ਤਰ੍ਹਾਂ ਦਾ ਹੈਗਾ ਸੀ। ਪਰੰਤੂ ਡੈਮੋਕ੍ਰੇਸੀ ਦੇ ਵਿੱਚ ਆ ਕੇ ਵੀ ਸਿਆਸਤ ਦੇ ਵਿੱਚ ਬੜੀਆਂ ਬਗਾਵਤਾਂ ਹੁੰਦੀਆਂ ਨੇ। ਸਿਆਸਤ ਗੇਮ ਹੀ ਐਸੀ ਹੈ, ਇਹਦੇ ਵਿੱਚ ਸੱਤਾ ਨੂੰ ਪ੍ਰਾਪਤ ਕਰਨ ਦੇ ਲਈ ਹਰ ਵਿਅਕਤੀ ਆਪਣਾ ਜ਼ੋਰ ਲਾਉਂਦਾ ਹੈ। ਤੇ ਪੰਜਾਬ ਦੇ ਵਿੱਚ ਜਿਵੇਂ ਆਪਾਂ ਖਾਸ ਤੌਰ ਤੇ ਪਟਿਆਲਾ ਦੇ ਇਰਦ ਗਿਰਦ ਗੱਲ ਕਰਨੀ ਹੈ ਤਾਂ ਪਟਿਆਲਾ ਇੱਕ ਨਾਬਰੀ ਦਾ ਸ਼ਹਿਰ ਰਿਹਾ। ਇੱਥੇ ਬੜੇ ਵੱਡੇ ਨਾਬਰ ਪੈਦਾ ਹੁੰਦੇ ਰਹੇ ਨੇ ਕਿ ਸੱਤਾ ਦੇ ਧਿਰ ਦੇ ਉਲਟ ਆਪਣੀ ਬਗਾਵਤ ਕਰਦੇ ਰਹੇ ਨੇ। ਜੇ ਆਪਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਵੀ ਪਹਿਲਾਂ ਜਾਈਏ, ਜਦੋਂ ਉੱਨੀ ਸੌ ਸਤਾਹਠ ਦੇ ਵਿੱਚ ਸਰਦਾਰ ਲక్ష్ਮਣ ਸਿੰਘ ਜੀ ਹਨ, ਜਸਟਿਸ ਗੁਰਨਾਮ ਸਿੰਘ ਦੀ ਪਹਿਲੀ ਅਕਾਲੀ ਸਰਕਾਰ ਬਣੀ ਸੀ ਤੇ ਪਹਿਲੀ ਵਾਰ ਅਕਾਲੀ ਸਰਕਾਰ ਬਣੀ ਸੀ ਜਦੋਂ ਕਿ ਪੰਜਾਬੀ ਸੂਬਾ ਬਣਿਆ ਸੀ, ਉਹਦੇ ਉਹਦੇ ਖਿਲਾਫ ਵੀ ਜਿਹੜੀ ਬਗਾਵਤ ਹੋਈ ਸੀ, ਉਹਦੇ ਵਿੱਚ ਵੀ ਪਟਿਆਲੇ ਤੋਂ ਸਰਦਾਰਾ ਸਿੰਘ ਕੋਹਲੀ ਸਰਦਾਰ ਲక్ష్ਮਣ ਸਿੰਘ ਗਿੱਲ ਦੇ ਨਾਲ ਧਿਰ ਬਣ ਕੇ ਖੜੇ ਸਨ, ਉਹਨਾਂ ਨੇ ਸਰਕਾਰ ਉਲਟਾ ਦਿੱਤੀ ਸੀ। ਤੇ ਇਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਤਾਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਮੈਂਬਰ ਪਾਰਲੀਮੈਂਟ ਸਨ ਪਟਿਆਲਾ ਹਲਕੇ ਤੋਂ, ਤੇ ਉਹਨਾਂ ਨੇ ਰੋਸ ਦੇ ਵਜੋਂ ਅਸਤੀਫਾ ਦਿੱਤਾ ਸੀ। ਤੇ ਇਹ ਉਹ ਇਹ ਉਹ ਦੌਰ ਸੀ ਜਦੋਂ ਕਿ ਮਤਲਬ ਸਿੱਖਾਂ ਦੇ ਵਿੱਚ ਬੜੀ ਨਿਰਾਸ਼ਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢੇਰੀ ਕਰ ਦਿੱਤਾ ਗਿਆ ਸੀ ਹਿੰਦੁਸਤਾਨ ਦੀਆਂ ਫੌਜਾਂ ਦੀਆਂ ਤੋਪਾਂ ਦੇ ਗੋਲਿਆਂ ਦੇ ਨਾਲ। ਤੇ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਸਰਕਾਰ ਦੇ ਖਿਲਾਫ ਬਗਾਵਤ ਕੀਤੀ ਸੀ। ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਤੇ ਉਹ ਬੜੇ ਵੱਡੇ ਲੀਡਰ ਬਣ ਕੇ ਉੱਭਰੇ ਤੇ ਦੋ ਵਾਰ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਇਸ਼ੂ ਦੇ ਉੱਪਰ ਇਸ ਤਰ੍ਹਾਂ ਦੀ ਬਗਾਵਤ ਕੀਤੀ। ਬੇਸ਼ੱਕ ਇਹ ਵੀ ਇੱਕ ਪਹਿਲੂ ਹੈ ਕਿ ਪਟਿਆਲੇ ਦੇ ਰਾਜ ਘਰਾਣੇ ਦੇ ਹੋਣ ਦੇ ਬਾਵਜੂਦ ਦੂਸਰੀ ਵਾਰ ਉਹ ਕਾਂਗਰਸ ਪਾਰਟੀ ਦੇ ਵਿੱਚੋਂ ਵੀ ਬਗਾਵਤ ਕਰਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ, ਉਹ ਵੀ ਪਟਿਆਲਾ ਪਟਿਆਲੇ ਦੇ ਵਿੱਚ। ਤੇ ਇਵੇਂ ਜਿਵੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਆਪਣਾ ਇੱਕ ਮੋਰਚਾ ਖੋਲ੍ਹਿਆ ਸੀ, ਜਦੋਂ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤਾਂ ਉਹਨਾਂ ਨੇ ਸਰਕਾਰ ਦੇ ਕਾਰੋਬਾਰ ਦੇ ਉੱਪਰ, ਸਰਕਾਰ ਦੇ ਕਾਰਜਸ਼ੈਲੀ ਦੇ ਉੱਪਰ ਸਵਾਲ ਉਠਾਉਣੇ ਸ਼ੁਰੂ ਕੀਤੇ ਤੇ ਉਹਨਾਂ ਨੂੰ ਬਗਾਵਤ ਦੇ ਉੱਪਰ ਆਉਣਾ ਪਿਆ ਤੇ ਉਹਨਾਂ ਨੂੰ ਐਸ ਜੀ ਪੀ ਸੀ ਦੇ ਪ੍ਰਧਾਨ ਤੋਂ ਹਟਾਇਆ ਗਿਆ, ਪਾਰਟੀ ਤੋਂ ਕੱਢਿਆ ਗਿਆ। ਉਹਨਾਂ ਨੇ ਆਪਣਾ ਇੱਕ ਦਲ ਵੱਖਰਾ ਕਾਇਮ ਕਰਕੇ ਸਰਕਾਰ ਦੇ ਖਿਲਾਫ ਲਾਮਬੰਦੀ ਵੀ ਕੀਤੀ ਅਤੇ ਉਹ ਦੋ ਹਜ਼ਾਰ ਦੋ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਵੱਡੀ ਪੱਧਰ ਦੇ ਉੱਪਰ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਬੇਸ਼ੱਕ ਉਸ ਤੋਂ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸਨ ਤੇ ਉਹਨਾਂ ਨੂੰ ਉਹੀ ਰੁਤਬਾ ਬਹਾਲ ਹੋ ਗਿਆ ਸੀ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਸਨ। ਇਸੇ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਪਹਿਲਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਗਏ ਉਸ ਵੇਲੇ, ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਇੱਕ ਅਕਾਲੀ ਦਲ ਬਣਾਇਆ ਸੀ ਤੇ ਉਹਨਾਂ ਨੇ ਵੀ ਲੜਾਈ ਲੜੀ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਤਾਂ ਇਸ਼ੂ ਦੇ ਉੱਪਰ ਉਹਨਾਂ ਨੇ ਬਗਾਵਤ ਕੀਤੀ ਸੀ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵੱਡੇ ਲੀਡਰ ਦੇ ਤੌਰ ਤੇ ਆਪਣੇ ਆਪ ਵਿੱਚ ਉਹਨਾਂ ਨੇ ਸਥਾਪਿਤ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕੋ ਇੱਕ ਅਜਿਹੇ ਲੀਡਰ ਨੇ ਜਿਹੜੇ ਕਿ ਪਟਿਆਲਾ ਹਲਕੇ ਤੋਂ ਵੀ ਮੈਂਬਰ ਪਾਰਲੀਮੈਂਟ ਬਣ ਗਏ ਤੇ ਅਨੰਦਪੁਰ ਸਾਹਿਬ ਤੋਂ ਵੀ ਬਾਅਦ ਦੇ ਵਿੱਚ ਉਹ ਇਲੈਕਸ਼ਨ ਜਿੱਤ ਗਏ ਸਨ, ਉੱਥੋਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ, ਦੋ ਵਾਰ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ, ਤੇ ਉਹਨਾਂ ਦਾ ਲੜਕਾ ਸਨੌਰ ਹਲਕੇ ਤੋਂ ਐਮ ਐਲ ਏ ਬਣਿਆ ਸੀ। ਤੇ ਇਸ ਤਰ੍ਹਾਂ ਦਾ ਇਹ ਹੈ ਵੀ ਉਹਨਾਂ ਨੇ ਜੇਕਰ ਸਟੇਟ ਦੇ ਆਪਣੀ ਪਾਰਟੀ ਦੇ ਖਿਲਾਫ ਬਗਾਵਤ ਕੀਤੀ ਸੀ, ਪਰੰਤੂ ਉਹ ਆਪਣੇ ਆਪ ਨੂੰ ਵੱਡੇ ਦਿੱਗਜ ਲੀਡਰ ਦੇ ਤੌਰ ਤੇ ਸਥਾਪਿਤ ਕਰ ਗਏ। ਇਸੇ ਤਰ੍ਹਾਂ ਹੋਰ ਵੀ ਆਉਂਦੇ ਨੇਗੇ ਇਸ ਤਰ੍ਹਾਂ ਇਸ ਤਰ੍ਹਾਂ ਪਟਿਆਲੇ ਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਪਟਿਆਲਾ ਦਾ ਇੱਕ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਨਾਬਰੀ ਦਾ ਇੱਥੇ ਚੱਲਦਾ ਹੈ।
ਹੂੰ ਬਿਲਕੁਲ ਬਿਲਕੁਲ ਆਪਾਂ ਸਿਆਸੀ ਲਿਹਾਜ਼ ਦੀਆਂ ਬਗਾਵਤਾਂ ਦਾ ਜ਼ਿਕਰ ਕਰ ਰਹੇ ਹਾਂ।
ਤੇ ਤੁਸੀਂ
ਤੁਸੀਂ ਜ਼ਿਕਰ ਕੀਤਾ ਹੈ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਖੈਰ ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਸਿਆਸੀ ਲਿਹਾਜ਼ ਦੀਆਂ ਬਗਾਵਤਾਂ ਦੀ ਗਿਣਤੀ ਦੋ ਤੋਂ ਤਿੰਨ ਵੀ ਹੋ ਸਕਦੀ ਹੈ। ਦੋ ਵਾਰ ਉਹਨਾਂ ਨੇ ਕਾਂਗਰਸ ਦੇ ਵਿੱਚੋਂ ਬਗਾਵਤ ਕੀਤੀ ਤੇ ਇੱਕ ਵਾਰ ਖੈਰ ਉਹਨਾਂ ਨੇ ਅਕਾਲੀ ਦਲ ਦੇ ਵਿੱਚੋਂ ਵੀ ਬਗਾਵਤ ਕੀਤੀ ਹੈ ਤੇ ਪੰਜਾਬ ਦੇ ਦੋ ਵਾਰ ਉਹ ਮੁੱਖ ਮੰਤਰੀ ਬਣਦੇ ਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਬਗਾਵਤ ਤੋਂ ਬਾਅਦ ਫਿਰ ਉਹ ਕਹਿਣ ਦਾ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਗਡੋਰ ਸੰਭਾਲਦੇ ਆ ਤੇ ਬਹੁਤ ਵੱਡੇ ਸਮਰੱਥ ਵੱਡੇ ਆਗੂ ਵਜੋਂ ਉਹਨਾਂ ਦਾ ਕੱਦ ਹੋਰ ਵਧਿਆ ਉਸ ਤੋਂ ਬਾਅਦ। ਤੁਸੀਂ ਜ਼ਿਕਰ ਕਰ ਰਹੇ ਸੀ ਕੋਹਲੀ ਪਰਿਵਾਰ ਦੇ ਵਿੱਚ, ਤਾਂ ਉਹ ਅੱਜ ਤੱਕ ਉਹ ਰਾਜਨੀਤੀ ਦੇ ਵਿੱਚ ਹੈ ਤੇ ਉਸ ਪਰਿਵਾਰ ਦਾ ਸਿਆਸੀ ਕੱਦ ਅੱਗੇ ਹੈ, ਉੱਪਰ ਉੱਠਿਆ। ਇਸੇ ਤਰ੍ਹਾਂ ਹੀ ਡਾਕਟਰ ਸਾਹਿਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਬਗਾਵਤ ਆ, ਉਹ ਸਮਰੱਥ ਲੀਡਰ, ਕਾਬਲ ਲੀਡਰ, ਵੱਡੇ ਆਗੂ ਵਜੋਂ ਸਾਹਮਣੇ ਆਏ। ਹੁਣ ਦੇ ਹਾਲਾਤ ਦੇ ਵਿੱਚ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਧਿਰ ਦੇ ਖਿਲਾਫ ਜਿਹੜਾ ਉਹ ਸੁਧਾਰ ਧਿਰ ਦੀ ਜਾਂ ਨਵਾਂ ਅਕਾਲੀ ਦਲ ਬਣਿਆ, ਮੁੜ ਸੁਰਜੀਤ ਹੋਇਆ, ਉਹਦੇ ਵਿੱਚ ਵੀ ਪਟਿਆਲੇ ਦੀ ਬਗਾਵਤ ਦਾ ਜ਼ਿਕਰ ਮੋਟੇ ਤੌਰ ਤੇ ਹੀ ਅਹਿਮ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਸਰਜੀਤ ਸਿੰਘ ਰੱਖੜਾ ਦੀ ਜੋੜੀ ਨੇ ਜਿਹੜੀ ਇਹ ਬਗਾਵਤ ਦਾ ਮੁੱਢ ਬੰਨਿਆ। ਕਹਿਣ ਦਾ ਭਾਵ ਕਿ ਅਕਾਲੀ ਦਲ ਦੀ ਹੁਣ ਦੀ ਬਗਾਵਤ ਦੇ ਵਿੱਚ ਵੀ ਪੰਜਾਬ ਦਾ, ਪੰਜਾਬ ਪਟਿਆਲੇ ਦਾ ਜ਼ਿਕਰ ਮੋਟੇ ਤੌਰ ਤੇ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਕੱਦ ਸਿਆਸੀ ਲਿਹਾਜ਼ ਦਾ ਪਹਿਲੇ ਨਾਲੋਂ ਵੀ ਵਧੀਆ ਮੰਨਿਆ ਜਾਂਦਾ ਹੈ। ਇੱਕ ਹੋਰ ਸਮਰੱਥ ਆਗੂ ਵਜੋਂ ਸਾਹਮਣੇ ਆ ਰਹੇ ਨੇ ਤੇ ਇਸ ਬਗਾਵਤ ਦੇ ਵਿੱਚ ਸਰਜੀਤ ਸਿੰਘ ਰੱਖੜਾ ਵੀ ਸਿਆਸੀ ਲਿਹਾਜ਼ ਉੱਤੇ ਨਿਖਰ ਕੇ ਹੋਰ ਸਾਹਮਣੇ ਆਏ ਨੇ, ਹੋਰ ਸਿਆਸੀ ਲਿਹਾਜ਼ ਉੱਤੇ ਗੂੜ੍ਹੇ ਹੋਏ ਨੇ। ਉਹਨਾਂ ਦੀ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਹੋਈ ਹੈ ਤੇ ਆਪਣੀ ਧਿਰ ਦੇ ਵਿੱਚ ਉਹ ਫਿਰ ਉਹ ਪਹਿਲੀ, ਦੂਜੀ, ਤੀਜੀ ਕਤਾਰ ਦੇ ਵਿੱਚ ਜਿਹੜੇ ਜੁੜਨ ਦੇ ਵਿੱਚ, ਐਡ ਹੋਣ ਦੇ ਵਿੱਚ ਸ਼ਾਮਲ ਹੋਏ ਨੇ ਇਸ ਬਗਾਵਤ ਤੋਂ ਬਾਅਦ।
ਬਾਦਲ ਧਿਰ ਦੇ ਵਿੱਚ ਉਹਨਾਂ ਦਾ ਨੰਬਰ ਦੂਰ ਸੀ, ਪਰੰਤੂ ਇਸ ਧਿਰ ਦੇ ਵਿੱਚ ਉਹਨਾਂ ਦਾ ਸਿਆਸੀ ਕੱਦ ਵੱਡੀ ਛਲਾਂਗ ਲਗਾ ਕੇ ਅੱਗੇ ਵਧਿਆ। ਖੈਰ, ਜੇ ਜ਼ਿਕਰ ਕਰ ਲਈਏ ਇਸ ਇਹਨਾਂ ਬਗਾਵਤਾਂ ਦੇ ਵਿੱਚ, ਤਾਂ ਹੁਣ ਤਾਜ਼ਾ ਤਰੀਨ ਬਗਾਵਤ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ, ਆਪਣੀ ਸਰਕਾਰ ਦੇ ਖਿਲਾਫ ਹਲਕਾ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ ਬਗਾਵਤ ਵੀ ਅਹਿਮ ਹੈ। ਇਹਨਾਂ ਦਾ ਵੀ ਪਟਿਆਲੇ ਨਾਲ ਹੀ ਸੰਬੰਧ ਹੈ। ਹਲਕਾ ਸਨੌਰ ਦਾ ਕੁਝ ਹਿੱਸਾ ਪਟਿਆਲੇ ਸ਼ਹਿਰ ਦੇ ਵਿੱਚ ਵੀ ਪੈਂਦਾ, ਨਾਲ ਲੱਗਵਾਂ ਇਲਾਕਾ ਹੈ, ਹਰਿਆਣੇ ਨਾਲ ਜਾ ਭਿੜਦਾ, ਤੇ ਹਰਮੀਤ ਸਿੰਘ ਪਠਾਣਮਾਜਰਾ ਦੀ ਸਰਕਾਰੀ ਰਿਹਾਇਸ਼ ਇੰਨੀ ਦਿਨੀ ਪਟਿਆਲਾ ਹੀ ਸੀ। ਖੈਰ, ਉਹਨਾਂ ਦੀ ਬਗਾਵਤ ਵੀ ਵੱਡੇ ਪੱਧਰ ਉੱਤੇ ਜਿਹੜੀ ਇੰਨੀ ਦਿਨੀ ਚਰਚਾ ਹੈ, ਕਈ ਤਰ੍ਹਾਂ ਦੇ ਸਵਾਲ ਨੇ, ਉਹ ਵੱਖਰਾ ਇਸ਼ੂ ਜਿਹੜੇ ਉਹ ਉਠਾ ਰਹੇ ਆ। ਗੱਲ ਅਸੀਂ ਬਗਾਵਤ ਤੱਕ ਇਸ ਟੌਪਿਕ ਦੇ ਵਿੱਚ ਸੀਮਿਤ ਰੱਖ ਰਹੇ ਹਾਂ, ਤਾਂ ਕਿ ਹਰਮੀਤ ਸਿੰਘ ਪਠਾਣਮਾਜਰਾ ਦਾ ਵੀ ਸਿਆਸੀ ਕੱਦ ਵਧੇਗਾ, ਹੈ ਸੰਭਾਵਨਾਵਾਂ ਜੇਕਰ ਪੁਰਾਣੇ ਲੀਡਰਾਂ ਨੂੰ ਪੰਜਾਬ ਦੇ ਜਿਹੜੇ ਪਟਿਆਲੇ ਦੇ ਨੇ, ਖਾਸ ਕਰਕੇ ਬਾਗੀ ਜਿਨ੍ਹਾਂ ਨੇ ਸਮੇਂ-ਸਮੇਂ ਬਗਾਵਤਾਂ ਕੀਤੀਆਂ, ਉਹਨਾਂ ਦਾ ਕੱਦ ਵਧਿਆ, ਸਮਰੱਥ, ਕਾਬਲ ਤੇ ਵੱਡੇ ਧਾਕੜ ਆਗੂ ਵਜੋਂ ਬਾਅਦ ਦੇ ਵਿੱਚੋਂ ਸਾਹਮਣੇ ਆਏ ਜਾਂ ਹੁਣ ਤੱਕ ਸਾਹਮਣੇ ਹੈ ਵੱਡੇ ਆਗੂ, ਜਿਨ੍ਹਾਂ ਦੇ ਵਿੱਚ ਜ਼ਿਕਰ ਆਪਾਂ ਫਿਰ ਕਰ ਰਹੀ ਹੈ ਕਰ ਰਹੇ ਹਾਂ ਕਿ captain Amarinder Singh, professor Prem Singh Chandumajra, professor, ਇਹਨਾਂ ਤੋਂ ਇਲਾਵਾ ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ, ਹੁਣ ਸਵਰਗੀ ਵਾਸ ਸਵਰਗਵਾਸ ਨੇ, ਪਰੰਤੂ ਉਹਨਾਂ ਦਾ ਵੱਡੇ ਪੱਧਰ ਉੱਤੇ ਅੱਜ ਵੀ ਧਰਾਤਲ ਪੱਧਰ ਉੱਤੇ ਪੰਥਕ ਲਿਹਾਜ਼ ਉੱਤੇ, ਸਿਆਸੀ ਲਿਹਾਜ਼ ਉੱਤੇ ਵੱਡਾ ਜ਼ਿਕਰ ਹੈ। ਤੇ ਕੋਹਲੀ ਪਰਿਵਾਰ ਦਾ ਆਪਾਂ ਪਹਿਲਾਂ ਜ਼ਿਕਰ ਕਰ ਹੀ ਲਿਆ। ਇਹਨਾਂ ਬਗਾਵਤਾਂ ਦੇ ਵਿੱਚੋਂ ਕੀ ਦੇਖਦੇ ਆ ਹਰਮੀਤ ਸਿੰਘ ਪਠਾਣਮਾਜਰਾ ਨੂੰ? ਜੀ
ਅਹ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੀ ਇਹ ਜਿਹੜੀਆਂ ਵੱਡੇ ਲੀਡਰਾਂ ਨੇ ਬਗਾਵਤਾਂ ਪਿਛਲੇ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਹੋਈਆਂ ਨੇ, ਉਹਨਾਂ ਦਾ ਕੱਦ ਵਧਿਆ, ਬਿਲਕੁਲ ਵਧਿਆ ਹੈਗਾ।
ਡਾਕਟਰ ਸਾਹਿਬ, ਆਪਾਂ ਦਰਸ਼ਕਾਂ ਸਰੋਤਿਆਂ ਨੂੰ ਦੱਸ ਦਈਏ ਕਿ ਇਹਨਾਂ ਬਗਾਵਤਾਂ ਦੇ ਵਿੱਚ ਜਿਹੜੇ ਜਿਹੜੇ ਵੱਖ-ਵੱਖ ਆਗੂਆਂ ਨੇ ਜਦੋਂ ਜਦੋਂ ਬਗਾਵਤਾਂ ਕੀਤੀਆਂ, ਕਿਹੜੇ-ਕਿਹੜੇ ਕਾਰਨ ਰਹੇ, ਅਸੀਂ ਇਸ ਟੌਪਿਕ ਦੇ ਵਿੱਚ ਉਹ ਕਾਰਨ ਨਹੀਂ ਛੇੜ ਰਹੇ। ਸਿਰਫ ਬਗਾਵਤਾਂ ਦਾ ਹੁਲੀਆ ਤੇ ਉਹਨਾਂ ਬਗਾਵਤਾਂ ਤੋਂ ਬਾਅਦ ਸਿਆਸੀ ਕੱਦ ਕਿਵੇਂ ਰਿਹਾ ਬਾਗੀ ਆਗੂਆਂ ਦਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਬਗਾਵਤ ਕਰਨੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਉਹ ਹੈ, ਲੀਡ ਕਰਨਾ, ਫੇਰ ਆਪਣੀ ਪਾਰਟੀ ਦੇ ਪ੍ਰਤੀ ਜਾਂ ਆਪਣੀ ਸਰਕਾਰ ਦੇ ਵਿੱਚ ਕੁਝ ਖਾਸ ਇਸ਼ੂ ਲੈ ਕੇ ਮਤਲਬ ਬਗਾਵਤ ਕੀਤੀ ਜਾਂਦੀ ਹੈ, ਤੇ ਇਹ ਵੀ ਪਤਾ ਹੁੰਦਾ ਉਸ ਲੀਡਰ ਨੂੰ ਵੀ ਇਹਦਾ ਅੰਜਾਮ ਕੀ ਹੋਣਗੇ। ਤੇ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ ਗਿਆ, ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਬਗਾਵਤ ਕੀਤੀ ਸੀ, ਉਹਨਾਂ ਨੂੰ ਉਹਨਾਂ ਦੀਆਂ ਪਾਰਟੀਆਂ ਜਾਂ ਸਰਕਾਰਾਂ ਨੇ ਪੂਰੀ ਤਰ੍ਹਾਂ ਖੁੱਡੇ ਲਾਈਨ ਵੀ ਲਾਉਣਾ ਕੋਸ਼ਿਸ਼ ਕੀਤੀ, ਪਰੰਤੂ ਉਹ ਫੇਰ ਉੱਭਰੇ ਆਏ, ਕਿਉਂਕਿ ਉਹਨਾਂ ਦੇ ਖਾਸ ਇਸ਼ੂ ਸਨ, ਉਹਨਾਂ ਦੀ ਰਾਜਨੀਤੀ ਦੇ ਵਿੱਚ ਉਹਨਾਂ ਦੇ ਮਸਲੇ ਸਨ, ਉਹਦੇ ਵਿੱਚੋਂ ਉਹਨਾਂ ਦਾ ਕੱਦ ਵਧਿਆ। ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸਰਦਾਰ ਸੁਰਜੀਤ ਸਿੰਘ ਰੱਖੜਾ, ਜਿਹੜੇ ਇੱਕ ਸੋਬਰ ਲੀਡਰ ਨੇ, ਬੜੇ ਸਾਊ ਸ਼ਰੀਫ ਲੀਡਰ ਨੇ, ਤੇ ਉਹਨਾਂ ਨੇ ਜਦੋਂ ਆਪਣੀ ਪਾਰਟੀ ਦੇ ਖਿਲਾਫ ਬਗਾਵਤ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਦਾ ਕੱਦ ਹੋਰ ਵਧਿਆ ਹੈਗਾ, ਤੇ ਕਿਉਂਕਿ ਉਹਨਾਂ ਨੇ ਵੀ ਕੁਝ ਮਸਲਿਆਂ ਦੇ ਉੱਪਰ ਲੋਕ ਹਿੱਤਾਂ ਦੇ ਲਈ ਉਹਨਾਂ ਨੇ ਜਿਹੜੀ ਬਗਾਵਤ ਕੀਤੀ ਸੀ ਉਹਦੇ ਵਿੱਚੋਂ ਉਹਨਾਂ ਦੀ ਵਧਿਆ। ਤੇ ਹੁਣ ਜਿਸ ਤਰ੍ਹਾਂ ਜਿਹੜੀ ਤਾਜ਼ਾ ਤਰੀਨ ਬਗਾਵਤ ਹੈ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਦੀ, ਉਹਨਾਂ ਨੇ ਵੀ ਆਪਣੀ ਸਰਕਾਰ ਦੇ ਖਿਲਾਫ ਕਈ ਅਜਿਹੇ ਮਸਲੇ ਉਠਾਏ ਨੇ ਤੇ ਨਾਲ ਹੀ ਉਹ ਇਹ ਗੱਲਾਂ ਕਹਿ ਰਹੇ ਨੇ ਜਿਹੜੀਆਂ ਗੱਲਾਂ ਦੇ ਕਾਰਨ ਲੱਗਦਾ ਵੀ ਲੋਕਾਂ ਨੂੰ ਪ੍ਰਭਾਵਿਤ ਕਰ ਸਕਣਗੇ, ਕਿਉਂਕਿ ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ ਜੀ ਆਪਣੀ ਬਗਾਵਤ ਉੱਨੀ ਸੌ ਚੁਰਾਸੀ ਦੇ ਵਿੱਚ, ਲੋਕ ਮਸਲੇ, ਲੋਕ ਇਸ਼ੂ ਸੀ, ਲੋਕ ਭਾਵਨਾਵਾਂ ਸੀ, ਉਹਨਾਂ ਨੂੰ ਉਹਨਾਂ ਨੇ ਪਕੜਿਆ। ਇਵੇਂ ਜਿਵੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਵੀ ਲੋਕ ਭਾਵਨਾਵਾਂ ਨੂੰ ਪਕੜਿਆ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਇਹ ਸਭ ਲੋਕ ਇਸ਼ੂਜ਼ ਨੂੰ, ਕਿਉਂਕਿ ਜਿਵੇਂ ਕਿ ਆਪਾਂ ਵੈਸੇ ਉਹ ਗੱਲ ਨਹੀਂ ਆਪਾਂ ਕਰਨਾ ਚਾਹੁੰਦੇ, ਪਰੰਤੂ ਜਿਸ ਤਰ੍ਹਾਂ ਕਿ ਅਕਾਲੀ ਦਲ ਦੀ ਜਦੋਂ ਹਾਰ ਹੋਈ ਤਾਂ ਉਹਦੇ ਵਿੱਚ ਜਿਹੜੀ ਨਿਰਾਸ਼ਤਾ ਸੀ ਉਸ ਨੂੰ ਇਹਨਾਂ ਨੇ ਭਾਂਪਿਆ ਵੀ ਕਿਸ ਤਰ੍ਹਾਂ ਇਹਨੂੰ ਬਗਾਵਤ ਦੇ ਰੂਪ ਦੇ ਵਿੱਚ ਇਹਦਾ ਬਦਲਿਆ ਜਾ ਸਕਦਾ।
ਹੂੰ ਜੀ
ਇਵੇਂ ਜਿਵੇਂ ਹਰਮੀਤ ਸਿੰਘ ਪਠਾਣਮਾਜਰਾ ਨੇ ਜਿਸ ਤਰ੍ਹਾਂ ਕਿ ਆਪਣਾ ਹੁਣ ਉਹਨਾਂ ਨੇ ਪੂਰਾ ਮੋਰਚਾ ਖੋਲ੍ਹਿਆ ਹੋਇਆ ਤੇ ਉਹ ਵੰਗਾਰ ਪਾ ਰਹੇ ਨੇ ਮੰਤਰੀਆਂ ਨੂੰ ਵੀ ਔਰ ਆਪਣੇ ਐਮਐਲਏ ਨੂੰ ਵੀ, ਤੇ ਆਪਣੇ ਖਾਸ ਇਸ਼ੂ ਦੇ ਵਿੱਚ ਬੇਸ਼ੱਕ ਉਹਦੇ ਬਾਰੇ ਵੱਖਰੀਆਂ ਰਾਵਾਂ ਨੇ, ਆਪਣਾ ਉਹਦੇ ਨਾਲ ਕੋਈ ਮਸਲਾ ਨਹੀਂ, ਪਰੰਤੂ ਫੇਰ ਵੀ ਇਹ ਲੱਗਦਾ ਵੀ ਜੇਕਰ ਉਸਦੇ ਉੱਪਰ ਡਿਟਰਮਿਨਡ ਰਹਿੰਦੇ ਆ ਜਾਂ ਲੋਕਾਂ ਨੂੰ ਅਪੀਲ ਕਰ ਜਾਂਦੇ ਆ ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਹ ਭਵਿੱਖ ਦੇ ਵੱਡੇ ਲੀਡਰ ਵੀ ਬਣ ਸਕਦੇ ਨੇ। ਕਿਉਂਕਿ ਬਗਾਵਤ ਜਦੋਂ ਬੰਦਾ ਰਿਸਕ ਲੈਂਦਾ ਹੈ ਇਸ ਪੱਖ ਦੇ ਵਿੱਚੋਂ ਉਹਦੇ ਨਾਲ ਲੋਕ ਜੁੜਦੇ ਨੇ ਤਾਂ ਉਹ ਉਹਦੇ ਵਿੱਚੋਂ ਉਹਦੇ ਲੀਡਰ ਬਣਨ ਦੀਆਂ ਵੱਡੀਆਂ ਸੰਭਾਵਨਾਵਾਂ ਹੁੰਦੀਆਂ ਨੇ। ਵੈਸੇ ਵੀ ਦੇਖਿਆ ਜਾਵੇ ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਚੁਰਾਸੀ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਆਏ ਸਨ, ਅਕਾਲੀ ਦਲ ਦੇ ਵਿੱਚ ਇਸ ਬਰਨਾਲਾ ਸਰਕਾਰ ਦੇ ਵਿੱਚ ਉਹ ਬਤੌਰ ਖੇਤੀਬਾੜੀ ਮੰਤਰੀ ਸਨ, ਬੜਾ ਪ੍ਰਭਾਵਸ਼ਾਲੀ ਉਹ ਸੀ, ਪਰੰਤੂ ਛੱਬੀ ਜਨਵਰੀ ਨੂੰ ਜਦੋਂ ਕਿ ਪੰਜਾਬ ਨੂੰ ਨਹੀਂ ਮਿਲਿਆ ਚੰਡੀਗੜ੍ਹ ਅਤੇ ਆਪਰੇਸ਼ਨ ਬਲੈਕ ਥੰਡਰ ਹੋਇਆ ਤੇ ਉਹਦੇ ਖਿਲਾਫ ਉਹਨਾਂ ਨੇ ਲੜ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨਾਲ ਆਪਣੀ ਕੈਬਨਿਟ ਦੇ ਵਿੱਚ ਵਜ਼ਾਰਤ ਛੱਡ ਦਿੱਤੀ ਸੀ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਇਸ਼ੂਜ਼ ਤੇ ਉਹਦੇ ਵਿੱਚੋਂ ਉਹ ਵੱਡੇ ਲੀਡਰ ਬਣੇ ਆਪਣੇ ਆਪ ਦੇ ਵਿੱਚ, ਜਿਹੜਾ ਪੰਜਾਬ ਦੀ ਉਹਨਾਂ ਨੂੰ ਸੱਤਾ ਨੂੰ ਸੰਭਾਲਿਆ। ਇਵੇਂ ਜਿਵੇਂ ਹੁਣ ਜਿਵੇਂ ਆਪਾਂ ਲੀਡਰਾਂ ਦੀ ਗੱਲ ਕਰ ਰਹੇ ਹਾਂ, ਇਹਦੇ ਤੋਂ ਇਸ਼ੂਜ਼ ਦੇ ਉੱਪਰ ਜਿਹੜੀ ਰਾਜਨੀਤੀ ਹੁੰਦੀ ਹੈ ਜਾਂ ਬਗਾਵਤ ਕੀਤੀ ਜਾਂਦੀ ਹੈ, ਉਹਦੇ ਵਿੱਚ ਕਈ ਵਾਰ ਉਹਨਾਂ ਦੇ ਜਿਹੜੇ ਆਪਣੀਆਂ ਜਿਹੜੀਆਂ ਘਾਟਾਂ ਹੁੰਦੀਆਂ ਨੇ, ਆਪਣੀਆਂ ਊਣਤਾਈਆਂ ਹੁੰਦੀਆਂ ਨੇ, ਉਹਨਾਂ ਨੂੰ ਇਸ਼ੂਜ਼ ਦੇ ਰਾਹੀਂ ਲੁਕੋ ਕੇ ਆਪ ਉਭਾਰ ਵੀ ਸਕਦੇ ਨੇ ਤੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਲੋਕ ਕਿਸ ਤਰ੍ਹਾਂ ਲੈਂਦੇ ਨੇ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ, ਬੇਸ਼ੱਕ ਇਹਨਾਂ ਦੇ ਪਠਾਣਮਾਜਰਾ ਸਾਹਿਬ ਬਾਰੇ ਹਲੇ ਚੱਲ ਰਿਹਾ ਵੀ ਕਿਸ ਤਰ੍ਹਾਂ ਦਾ ਕਿਸ ਇਸ਼ੂ ਦੇ ਉੱਪਰ ਆਊਗਾ, ਤੇ ਆਮ ਆਦਮੀ ਪਾਰਟੀ ਦਾ ਵੀ ਜਿਸ ਤਰ੍ਹਾਂ ਦਾ ਪਿਛਲਾ ਆਪਾਂ ਦੇਖ ਰਹੇ ਹਾਂ ਇਤਿਹਾਸ, ਉਹਦੇ ਵਿੱਚੋਂ ਵੀ ਸਮਝਣ ਦੀ ਕੋਸ਼ਿਸ਼ ਕਰਨ ਵਾਲੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਿਕਚਰ ਕਲੀਅਰ ਹੋ ਸਕਦੀ ਹੈ। ਪਰੰਤੂ ਹਾਲ ਦੀ ਘੜੀ ਇਹ ਹੈ, ਇਹ ਬਹੁਤ ਤਿੱਖੀ ਬਗਾਵਤ ਹੈ, ਵੱਡੀ ਬਗਾਵਤ ਹੈ। ਇਸ ਤਰ੍ਹਾਂ ਦੀ ਪਹਿਲੀ ਵਾਰ ਜੇ ਆਪਾਂ ਦੇਖ ਲਈਏ ਆਪਣੀ ਰੂਲਿੰਗ ਪਾਰਟੀ ਦਾ ਐਮਐਲਏ ਹੋਵੇ ਤੇ ਜਿਹੜਾ ਪੂਰਾ ਧੱਕੜ ਰਿਹਾ ਹੋਵੇ ਤੇ ਜਿਹੜਾ ਸਰਕਾਰੀ ਦਰਬਾਰੇ ਜਿਹਦੇ ਨਾਲ ਪੂਰਾ ਉਹ ਹੋਵੇ ਤੇ ਉਹ ਇਸ ਪੱਧਰ ਦੇ ਉੱਪਰ ਬਗਾਵਤ ਤੇ ਉਤਰੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਗਾਵਤ ਲਈ ਸਿਆਸੀ ਸਾਹਸ ਚਾਹੀਦਾ ਹੈ, ਤੇ ਸਿਆਸੀ ਸਾਹਸ ਦੇ ਨਾਲ ਉਸ ਸ਼ਖਸ ਦੇ ਕੋਲ ਦਾਅ ਪੇਚ ਵੀ ਹੋਣ, ਉਹ ਸਿਆਸੀ ਕਬੱਡੀ ਖੇਡਣੀ ਜਾਣਦਾ ਹੋਵੇ। ਜਿਨ੍ਹਾਂ ਜਿਨ੍ਹਾਂ ਆਗੂਆਂ ਦਾ ਆਪਾਂ ਜ਼ਿਕਰ ਕੀਤਾ ਹੈ, ਬਾਕੀ ਇਹਨਾਂ ਸਾਰੇ ਆਗੂਆਂ ਨੇ ਸਿਆਸੀ ਕਬੱਡੀਆਂ ਖੇਡੀਆਂ ਨੇ ਤੇ ਹੁਣ ਤਾਜ਼ਾ ਤਰੀਨ ਸਿਆਸੀ ਕਬੱਡੀ ਪਾਈ ਹੈ ਹਰਮੀਤ ਸਿੰਘ ਪਠਾਣਮਾਜਰਾ। ਵੇਖਣਾ ਹੋਵੇਗਾ ਕਿ ਅਗਲੇ ਸਮੇਂ ਹਰਮੀਤ ਸਿੰਘ ਪਠਾਣਮਾਜਰਾ ਦਾ ਸਿਆਸੀ ਭਵਿੱਖ ਕੀ ਰਹਿੰਦਾ। ਖੈਰ, ਪਟਿਆਲੇ ਦੇ ਇਰਦ ਗਿਰਦ ਸਿਆਸੀ ਬਗਾਵਤਾਂ, ਇਤਿਹਾਸਕ ਪਿਛੋਕੜ ਦੇ ਇਰਦ ਗਿਰਦ ਜਿਹੜੀ ਅੱਜ ਦੀ ਇਸ ਖਾਸ ਚਰਚਾ ਸੀ, ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸ ਦਈਏ, ਨਾਲ ਸਹਿਯੋਗੀ ਵਜੋਂ ਸਨ ਉੱਘੇ ਲੇਖਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-mission punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E mission Punjabi.